ਇੱਕ ਪਾਸੇ ਸਾਡੇ ਪ੍ਰਧਾਨ ਮੰਤਰੀ ਜੀ, ਸਾਡੇ ਗ੍ਰਹਿ ਮੰਤਰੀ ਜੀ, ਰੱਖਿਆ ਮੰਤਰੀ ਜੀ ਇਹ ਦਾਅਵੇ ਕਰਦੇ ਨੇ ਕਿ ਜੰਮੂ ਐਂਡ ਕਸ਼ਮੀਰ ਜਿਹੜਾ ਸਾਡੇ ਹੱਥ ਵਿੱਚ ਹੈ, ਹੁਣ ਬਹੁਤ ਸੇਫ ਹੈ, ਪਰ 25 ਸਾਲ ਪਹਿਲਾਂ ਜੋ ਕੁਝ ਸੀ ਉਹੀ ਕੁਝ ਅੱਜ ਹੈ। ਇਹ ਇਨਸਾਨੀਅਤ ਦਾ ਕਤਲ ਹੈ। ਇਨਸਾਨੀਅਤ ਨੂੰ ਮੈਂ ਸਮਝਦਾ ਸ਼ਰਮਿੰਦਾ ਕੀਤਾ ਗਿਆ, ਧਰਮ ਨੂੰ ਸ਼ਰਮਿੰਦਾ ਕੀਤਾ ਗਿਆ, ਇੱਕ ਧਰਮ ਨੂੰ ਬਦਨਾਮ ਕਰਨ ਲਈ।
ਜਦੋਂ ਸਾਨੂੰ ਸਾਰਿਆਂ ਨੂੰ ਦੁੱਖ ਆ ਤਾਂ ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਚੱਲ ਸਕੇ? ਆਮ ਆਦਮੀ ਪਾਰਟੀ ਪਹਿਲਾਂ ਕਰ ਗਈ ਜੀ, ਕਾਂਗਰਸ ਫੇਰ ਆਪਣੇ ਤੁਰ ਪਏ, ਹੁਣ ਤੁਸੀਂ ਤੀਜੇ ਧਾਤ ਜਾ ਰਹੇ ਹੋ। ਵੀ ਜੇ ਆਪਾਂ ਨੂੰ ਸਾਰਿਆਂ ਨੂੰ ਦੁੱਖ ਆ ਤਾਂ ਸਾਨੂੰ ਤਾਂ ਇਕੱਠੇ ਹੋ ਕੇ ਸਾਂਝਾ ਸੱਦਾ ਦੇਣਾ ਚਾਹੀਦਾ ਸੀ।
ਜੇ ਹਰ ਇੱਕ ਬੰਦੇ ਨੇ ਆਪਣੀ ਪਾਰਟੀ ਦੇ ਬੈਨਰ ਹੇਠ ਦੁੱਖ ਪ੍ਰਗਟ ਕਰ ਲਿਆ ਤਾਂ ਮੈਂ ਸਮਝਦਾ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ। ਗੱਲਾਂ ਵਿੱਚ ਅਸੀਂ ਸਾਰੇ ਇਕੱਠੇ ਹਾਂ ਔਰ ਜੋ ਮੈਨੂੰ ਲੱਗਦਾ ਹੈ ਕਿ ਜਿਉਂ ਪੰਜਾਬ ਦੀਆਂ ਜਿਵੇਂ ਜਿਵੇਂ ਖਬਰਾਂ ਆਈਆਂ ਕਿ ਫਲਾਣੀ ਜਗ੍ਹਾ ਕੈਂਡਲ ਮਾਰਚ ਹੋ ਗਿਆ, ਫਲਾਣੀ ਜਗ੍ਹਾ ਕੈਂਡਲ ਮਾਰਚ ਹੋ ਗਿਆ, ਉਹ ਸਾਰਿਆਂ ਨੇ ਹੈਫਾਜ਼ਟਲੀ ਅੱਜ ਦਾ ਦਿਨ ਰੱਖ ਲਿਆ, ਚਲੋ ਅੱਧੇ ਅੱਧੇ ਘੰਟੇ ਦੇ ਫਰਕ ਤੇ ਸਾਰਿਆਂ ਨੇ ਕਰ ਲਿਆ, ਤਾਂ ਮੈਂ ਸਮਝਦਾ ਇਹ 'ਚ ਕੋਈ ਮਾੜੀ ਗੱਲ ਨਹੀਂ। ਅੱਜ ਸਾਰੇ ਹਿੰਦੁਸਤਾਨੀ ਜਿਹੜੇ ਹੈ ਉਹ ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਨਫ਼ਰਤ ਨਾਲ ਦੇਖ ਰਹੇ ਹੈ ਕਿ ਇਹਨਾਂ ਨੇ ਇਹ ਕੰਮ ਕੀਤਾ ਹੈ। ਪਰ ਮੈਂ ਸਮਝਦਾ ਕਿ ਇਨਸਾਨ ਗਲਤ ਹੋ ਸਕਦਾ ਹੈ, ਧਰਮ ਕਦੇ ਗਲਤ ਨਹੀਂ ਹੁੰਦਾ।
ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਅੱਜ ਰੋਸ ਮਾਰਚ ਕੀਤੇ ਜਾ ਰਹੇ। ਰੋਪੜ ਸ਼ਹਿਰ ਦੀਆਂ ਤਸਵੀਰਾਂ, ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦਿਆਂ ਦੇ ਵੱਲੋਂ ਜੋ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਸ਼ਹੀਦਾਂ ਨੂੰ, ਜਿੱਥੇ ਤਾਂ ਨਿੰਦਿਆ ਵੀ ਘਟਨਾਵਾਂ ਦੀ ਕੀਤੀ ਜਾ ਰਹੀ ਹੈ ਜੋ ਵਾਪਰ ਰਹੀਆਂ। ਕਿਵੇਂ ਦੇਖਦੇ ਹੋ ਜੀ, ਅੱਜ ਇਕੱਠੇ ਹੋਏ ਹੋ, ਕੈਂਡਲ ਮਾਰਚ ਕੱਢ ਰਹੇ ਹੋ, ਜੋ ਘਟਨਾ ਪਹਿਲਗਾਮ ਦੇ ਵਿੱਚ ਵਾਪਰਦੀ ਆ, ਅਜਿਹੇ ਦੁਖਦ ਜਿਹੜੇ ਹੈਗੇ ਆ ਘਟਨਾਕ੍ਰਮ ਹੋਣੇ ਤੇ ਬਾਰ-ਬਾਰ ਹੋਈ ਜਾਣੇ, ਇਹਨਾਂ ਨੂੰ ਕਿੱਦਾਂ ਦੇਖਦੇ?
ਬਹੁਤ ਅਫਸੋਸ ਦੀ ਗੱਲ ਹੈ ਕਿ ਆ 2 ਦਿਨ ਪਹਿਲਾਂ ਜਿਹੜਾ ਪਹਿਲਗਾਮ ਜਿਹੜੀ ਘਟਨਾ ਹੋਈ ਹੈ, ਇਹਨੇ ਅੱਜ ਤੋਂ 25 ਸਾਲ ਪਹਿਲਾਂ ਜਿਹੜੀ ਚਿੱਟੀ ਸਿੰਘਪੁਰਾ 'ਚ ਇੱਕ ਘਟਨਾ ਹੋਈ ਸੀ, 36 ਨਿਰਦੋਸ਼ ਸਿੱਖਾਂ ਨੂੰ ਇੱਕ ਪਿੰਡ 'ਚੋਂ ਕੱਢ ਕੇ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਉਹਨਾਂ ਨੂੰ ਖੜ੍ਹੇ ਕਰਕੇ ਗੋਲੀਆਂ ਦੀ ਬੁਛਾੜ ਕਰਕੇ ਮਾਰ ਦਿੱਤਾ ਗਿਆ ਸੀ। ਔਰ ਇਹੀ ਕੰਮ ਹੁਣ ਦੁਬਾਰਾ ਦੁਹਰਾਇਆ ਗਿਆ ਕਿ ਉਹ ਸੈਲਾਨੀ ਜਿਹੜੇ ਕੋਈ ਉੱਥੇ ਹਨੀਮੂਨ ਮਨਾਉਣ ਗਏ ਸੀ, ਨੌਜਵਾਨ ਬੱਚੇ ਕੋਈ ਉੱਥੇ ਘੁੰਮਣ ਗਏ ਸੀ ਆਪਣੇ ਘਰਾਂ ਤੋਂ, ਉਹਨਾਂ ਨੂੰ ਕੇਵਲ ਇਹ ਪੁੱਛ ਕੇ ਕਿ ਉਹ ਕਿਹੜੇ ਧਰਮ ਦੇ ਨੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਔਰ ਇਹਦੇ ਵਿੱਚ ਮੈਂ ਸਮਝਦਾ ਕਿ ਕੇਂਦਰ ਸਰਕਾਰ ਦੀ ਵੀ ਬਹੁਤ ਵੱਡੀ ਫੇਲਿਅਰ ਹੈ। ਇੱਕ ਪਾਸੇ ਸਾਡੇ ਪ੍ਰਧਾਨ ਮੰਤਰੀ ਜੀ, ਸਾਡੇ ਗ੍ਰਹਿ ਮੰਤਰੀ ਜੀ, ਰੱਖਿਆ ਮੰਤਰੀ ਜੀ ਇਹ ਦਾਅਵੇ ਕਰਦੇ ਨੇ ਕਿ ਜੰਮੂ ਐਂਡ ਕਸ਼ਮੀਰ ਜਿਹੜਾ ਸਾਡੇ ਹੱਥ ਵਿੱਚ ਹੈ, ਹੁਣ ਬਹੁਤ ਸੇਫ ਹੈ, ਪਰ 25 ਸਾਲ ਪਹਿਲਾਂ ਜੋ ਕੁਝ ਸੀ ਉਹੀ ਕੁਝ ਅੱਜ ਹੈ। ਬੜੇ ਅਫਸੋਸ ਦੀ ਗੱਲ ਹੈ ਔਰ ਇਸੇ ਕਰਕੇ ਸਾਰੇ ਪੰਜਾਬੀਆਂ 'ਚ ਰੋਸ ਹੈ, ਸਾਰੀਆਂ ਕਮਿਊਨਿਟੀਜ਼ ਦੇ ਲੋਕਾਂ 'ਚ ਰੋਸ ਹੈ ਔਰ ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਤੁਰੰਤ ਫੜ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ, ਕਿਹੜੀਆਂ ਸਾਜ਼ਿਸ਼ਾਂ ਨਾਲ ਇਹੋ ਜਿਹੇ ਕੰਮ ਹੋ ਰਹੇ ਆ, ਉਹ ਵੀ ਨੰਗਾ ਹੋ ਕੇ ਦੇਸ਼ ਵਾਸੀਆਂ ਦੇ ਸਾਹਮਣੇ ਆਉਣਾ ਚਾਹੀਦਾ।
ਜਿਹੜਾ ਨਾਂ ਪੁੱਛ ਕੇ, ਮਜ਼ਹਬ ਪੁੱਛ ਕੇ ਇਹ ਕਾਰਵਾਈ ਕਰਨੀ, ਇਹਦੇ ਪਿੱਛੇ ਦੀ ਜਿਹੜੀ ਰਾਜਨੀਤੀ ਹੈ ਜਾਂ ਸੋਚ ਆ, ਵਿਚਾਰ, ਉਹਨੂੰ ਕੀ ਸਮਝਦੇ ਹੋ ਤੁਸੀਂ?
ਦੇਖੋ, ਇਹਦੇ ਬਾਰੇ ਇਸ ਮੌਕੇ ਤੇ ਕੁਝ ਵੀ ਕਹਿਣਾ ਮੈਂ ਸਮਝਦਾ ਗਲਤ ਹੈ, ਪਰ ਇਹਦੇ ਵਿੱਚ ਇੱਕ ਬਹੁਤ ਵੱਡੀ ਸਾਜ਼ਿਸ਼ ਦੀ ਜਿਹੜੀ ਸਮੈਲ ਹੈ ਉਹ ਆ ਰਹੀ ਹੈ ਕਿ ਇਹ ਪੁੱਛ ਕੇ ਕਿ ਤੁਹਾਡਾ ਕਿਹੜਾ ਧਰਮ ਹੈ, ਔਰ ਇਹ ਫਿਰ ਇਹ ਕਹਿਣਾ ਕਿ ਜਾ ਕੇ ਆਪਣੇ ਮੋਦੀ ਨੂੰ ਦੱਸ ਦਿਓ ਕਿ ਅਸੀਂ ਹਿੰਦੂ ਮਾਰੇ ਆ, ਇਹ ਮੈਂ ਸਮਝਦਾ ਕਿ ਬਹੁਤ ਵੱਡੀ ਇੱਕ ਸਾਜ਼ਿਸ਼ ਹੈ। ਕੇਂਦਰ ਸਰਕਾਰ ਦੀਆਂ ਏਜੰਸੀਆਂ ਨੂੰ ਇਹਦੀ ਪੂਰੀ ਸਾਜ਼ਿਸ਼ ਨੂੰ ਨੰਗਾ ਕਰਨਾ ਚਾਹੀਦਾ।
ਧਰਮ ਸਿਖਾਉਂਦਾ ਵੈਸੇ ਤੁਹਾਨੂੰ ਲੱਗਦਾ ਵੀ ਉਹ ਲੋਕ ਧਰਮੀ ਹੋ ਸਕਦੇ ਜਿਹੜੇ?
ਬਿਲਕੁਲ, ਭਾਵੇਂ ਉਹ ਕਿਸੇ ਵੀ ਧਰਮ ਨਾਲ ਆਪਣੇ ਆਪ ਨੂੰ ਅਖੌਤੀ ਤੌਰ ਤੇ ਕਹਿੰਦੇ ਹੋਣ, ਪਰ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਧਰਮ ਜਿਹੜਾ ਉਹ ਕਦੇ ਨਹੀਂ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ, ਅਸੀਂ ਰੋਜ਼ ਪੜ੍ਹਦੇ ਹਾਂ ਔਰ ਸਾਨੂੰ ਗੁਰੂ ਸਾਹਿਬ ਦਾ ਵੀ ਇਹੀ ਉਪਦੇਸ਼ ਹੈ ਕਿ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਇਹ ਇਨਸਾਨੀਅਤ ਦਾ ਕਤਲ ਹੈ। ਇਨਸਾਨੀਅਤ ਨੂੰ ਮੈਂ ਸਮਝਦਾ ਸ਼ਰਮਿੰਦਾ ਕੀਤਾ ਗਿਆ, ਧਰਮ ਨੂੰ ਸ਼ਰਮਿੰਦਾ ਕੀਤਾ ਗਿਆ। ਇੱਕ ਧਰਮ ਨੂੰ ਬਦਨਾਮ ਕਰਨ ਲਈ ਅੱਜ ਸਾਰੇ ਹਿੰਦੁਸਤਾਨੀ ਜਿਹੜੇ ਹੈ ਉਹ ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਨਫ਼ਰਤ ਨਾਲ ਦੇਖ ਰਹੇ ਹੈ ਕਿ ਇਹਨਾਂ ਨੇ ਇਹ ਕੰਮ ਕੀਤਾ। ਪਰ ਮੈਂ ਸਮਝਦਾ ਕਿ ਇਨਸਾਨ ਗਲਤ ਹੋ ਸਕਦਾ ਹੈ, ਧਰਮ ਕਦੇ ਗਲਤ ਨਹੀਂ ਹੁੰਦਾ। ਧਰਮ ਭਾਵੇਂ ਉਹ ਇਸਲਾਮ ਧਰਮ ਹੈ, ਭਾਵੇਂ ਉਹ ਸਿੱਖ ਧਰਮ ਹੈ, ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ ਕਿ ਨਿਰਦੋਸ਼ ਵਿਅਕਤੀਆਂ ਦੀ ਹੱਤਿਆ ਕੀਤੀ ਜਾਵੇ।
ਮੱਕੜ ਸਾਹਿਬ, ਤੁਸੀਂ ਕਿਹਾ ਵੀ ਸਾਰੇ ਪੰਜਾਬੀਆਂ ਨੂੰ ਦੁੱਖ ਆ, ਪਰ ਇੱਕ ਸਵਾਲ ਮੈਂ ਉੱਧਰ ਵੀ ਪੁੱਛਿਆ ਤੇ ਤੁਹਾਨੂੰ ਵੀ ਪੁੱਛ ਰਿਹਾ ਵੀ ਜਦੋਂ ਸਾਨੂੰ ਸਾਰਿਆਂ ਨੂੰ ਦੁੱਖ ਆ ਤਾਂ ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਚੱਲ ਸਕੇ? ਆਮ ਆਦਮੀ ਪਾਰਟੀ ਪਹਿਲਾਂ ਕਰ ਗਈ ਜੀ, ਕਾਂਗਰਸ ਫੇਰ ਆਪਣੇ ਤੁਰ ਪਏ, ਹੁਣ ਤੁਸੀਂ ਤੀਜੇ ਧਾਰ ਤੇ ਜਾ ਰਹੇ ਹੋ। ਵੀ ਜੇ ਆਪਾਂ ਨੂੰ ਸਾਰਿਆਂ ਨੂੰ ਦੁੱਖ ਆ ਤਾਂ ਸਾਨੂੰ ਤਾਂ ਇਕੱਠੇ ਹੋ ਕੇ ਸਾਂਝਾ ਸੱਦਾ ਦੇਣਾ ਚਾਹੀਦਾ ਸੀ ਜੀ।
ਦੇਖੋ, ਦੁੱਖ ਸਾਰਿਆਂ ਨੂੰ, ਇਹਦੇ ਵਿੱਚ ਕੋਈ ਗੱਲ ਨਹੀਂ। ਜੇ ਹਰ ਇੱਕ ਬੰਦੇ ਨੇ ਆਪਣੀ ਪਾਰਟੀ ਦੇ ਬੈਨਰ ਹੇਠ ਦੁੱਖ ਪ੍ਰਗਟ ਕਰ ਲਿਆ ਤਾਂ ਮੈਂ ਸਮਝਦਾ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ।
ਇਕੱਠੇ ਨਹੀਂ ਹੋ ਜਾਣਾ ਚਾਹੀਦਾ ਸੀ ਸਾਨੂੰ ਵੀ ਇਕੱਠੇ ਹੋ ਕੇ ਸਾਰਿਆਂ ਨੂੰ ਸੱਦਾ ਦਿੰਦੇ ਸਮਾਜ ਨੂੰ?
ਇਹਨਾਂ ਗੱਲਾਂ ਵਿੱਚ ਅਸੀਂ ਸਾਰੇ ਇਕੱਠੇ ਹਾਂ। ਔਰ ਜੋ ਮੈਨੂੰ ਲੱਗਦਾ ਹੈ ਕਿ ਜਿਉਂ ਪੰਜਾਬ ਦੀਆਂ ਜਿਵੇਂ ਜਿਵੇਂ ਖਬਰਾਂ ਆਈਆਂ ਕਿ ਫਲਾਣੀ ਜਗ੍ਹਾ ਕੈਂਡਲ ਮਾਰਚ ਹੋ ਗਿਆ, ਫਲਾਣੀ ਜਗ੍ਹਾ ਕੈਂਡਲ ਮਾਰਚ ਹੋ ਗਿਆ, ਉਹ ਸਾਰਿਆਂ ਨੇ ਹੈਫਾਜ਼ਟਲੀ ਅੱਜ ਦਾ ਦਿਨ ਰੱਖ ਲਿਆ, ਚਲੋ ਅੱਧੇ ਅੱਧੇ ਘੰਟੇ ਦੇ ਫਰਕ ਤੇ ਸਾਰਿਆਂ ਨੇ ਕਰ ਲਿਆ, ਤਾਂ ਮੈਂ ਸਮਝਦਾ ਇਹ 'ਚ ਕੋਈ ਮਾੜੀ ਗੱਲ ਨਹੀਂ। ਪਰ ਅਸੀਂ ਸਾਰੇ ਇਸ ਮੁੱਦੇ ਤੇ ਸਾਰੀਆਂ ਪਾਰਟੀਆਂ ਇਕੱਠੀਆਂ, ਔਰ ਅੱਜ ਪ੍ਰਧਾਨ ਮੰਤਰੀ ਨੇ ਸਾਰੀਆਂ ਪਾਰਟੀਆਂ ਦੀ ਮੀਟਿੰਗ ਵੀ ਰੱਖੀ ਹੋਈ ਹੈ। ਇਹੋ ਜਿਹੇ ਜਿਹੜੇ ਮੁੱਦੇ ਨੇ ਇਹਨਾਂ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੁੰਦੀਆਂ, ਕੋਈ ਐਸੀ ਗੱਲ ਨਹੀਂ।
ਅੱਗੇ ਨੂੰ ਅਜਿਹਾ ਕੁਝ ਨਾ ਵਾਪਰੇ ਵੀ ਇਹ ਫੁੱਲ ਸਟਾਪ ਹੀ ਲੱਗ ਜੇ, ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ, ਕੀ ਅਜਿਹਾ ਹੋਣਾ ਚਾਹੀਦਾ, ਤੁਹਾਡੀ ਸੋਚ ਕੀ ਕਹਿੰਦੀ?
ਦੇਖੋ, ਇੱਕ ਤਾਂ ਦੋਸ਼ੀਆਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ ਕਿ ਕੋਈ ਵੀ ਵਿਅਕਤੀ ਇਹੋ ਜਿਹਾ ਹੀਆ ਨਾ ਕਰ ਸਕੇ। ਦੂਜਾ, ਕੇਂਦਰ ਸਰਕਾਰ ਨੂੰ ਇਹਦੇ ਬਾਰੇ ਬਹੁਤ ਵੱਡੀ ਉਹਨਾਂ ਦੀ ਫੇਲਿਅਰ ਹੈ। ਉਹਨਾਂ ਨੂੰ ਸੋਚਣਾ ਚਾਹੀਦਾ ਕਿ ਸਾਡੀ ਜਿਹੜੀ ਸਰਹੱਦ ਹੈ, ਜੇ ਉਹ ਸੀਲ ਹੈ, ਉੱਥੇ ਸਾਡੀ BSF ਬੈਠੀ ਹੈ, ਸਾਡੀ ਉੱਥੇ ਸੈਨਾ ਬੈਠੀ ਹੈ, ਤਾਂ ਇਹੀ ਸਵਾਲ ਮੁੜ ਮੁੜ ਕੇ ਆਉਂਦਾ ਕਿ ਕਿਵੇਂ ਉਹ ਵਿਅਕਤੀ ਆ ਕੇ ਬੰਦਿਆਂ ਨੂੰ ਮਾਰ ਕੇ ਲੰਘ ਜਾਂਦੇ ਹੈ ਔਰ ਉੱਥੇ ਇੱਕ ਵੀ ਬੰਦਾ ਸਾਡੀ ਫੌਜ ਦਾ ਨਹੀਂ, ਇੱਕ ਵੀ ਬੰਦਾ ਉੱਥੇ ਕੋਈ ਸੂਬੇ ਦੀ ਪੁਲਿਸ ਦਾ ਨਹੀਂ। ਤਾਂ ਇਹ ਬੜੇ ਸੋਚਣ ਦੀ ਲੋੜ ਹੈ। ਸਰਕਾਰ ਨੂੰ ਇਹਦੇ ਬਾਰੇ ਸਿੰਸੀਅਰਤਾ ਨਾਲ, ਸੰਜੀਦਗੀ ਨਾਲ ਇਸ ਮਸਲੇ ਨੂੰ ਲੈਣ ਦੀ ਲੋੜ ਹੈ ਤਾਂ ਕਿ ਇਹੋ ਜਿਹੀ ਘਟਨਾ ਜੰਮੂ ਕਸ਼ਮੀਰ ਤੱਕ ਹੀ ਪੂਰੇ ਦੇਸ਼ ਵਿੱਚ ਕਿਧਰੇ ਵੀ ਨਾ ਵਾਪਰ ਸਕੇ।
ਬਿਲਕੁਲ, ਸੋ ਘਟਨਾ ਬੜੀ ਦੁਖਦ ਹੈ, ਦੁੱਖ ਸਭ ਨੂੰ ਹੈ, ਪਰ ਇਸ ਗੱਲ ਦੇ ਉੱਤੇ ਵੀ ਪੁਰਜੋਰ ਮੰਗ ਕੀਤੀ ਜਾ ਰਹੀ ਹੈ ਵੀ ਅਜਿਹੀਆਂ ਘਟਨਾਵਾਂ ਅੱਗੇ ਤੋਂ ਨਾ ਵਾਪਰਨ, ਉਸ ਦੇ ਲਈ ਕੋਈ ਪੱਕੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਹੈ, ਸੁਰੱਖਿਆ ਟਾਈਟ ਕਰਨੀ ਚਾਹੀਦੀ ਹੈ, ਸਜ਼ਾਵਾਂ ਸਖਤ ਹੋਣੀ ਚਾਹੀਦੀਆਂ। ਪਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੋਈ ਦੁਖਦ ਜੋ ਵਰਤਾਰਾ ਹੈ ਉਹ ਦੇਖਣ ਦੇ ਵਿੱਚ ਨਹੀਂ ਮਿਲੇਗਾ। ਪਰ ਅੱਜ ਰੋਸ ਮਾਰਚ ਜਿਹੜੇ ਹੈਗੇ ਆ, ਕੈਂਡਲ ਮਾਰਚ ਕੱਢੇ ਜਾ ਰਹੇ ਆ ਵੱਖ-ਵੱਖ ਥਾਵਾਂ ਦੇ ਉੱਤੇ। ਰੋਪੜ ਦੀਆਂ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਗੱਲਾਂ ਬਾਤਾਂ ਜਾਂ ਤੁਸੀਂ ਕੀ ਮਹਿਸੂਸ ਕਰਦੇ ਹੋ ਇਹਨਾਂ ਘਟਨਾਵਾਂ ਬਾਰੇ, ਤੁਹਾਡੇ ਵਿਚਾਰ ਕੀ ਹੈ ਕਿ ਅਜਿਹੀਆਂ ਸਜ਼ਾਵਾਂ ਹੋਣੀ ਚਾਹੀਦੀਆਂ, ਕਿਸ ਤਰ੍ਹਾਂ ਇਹ ਘਟਨਾਵਾਂ ਰੁਕ ਸਕਦੀਆਂ, ਆਪਣੇ ਵਿਚਾਰ ਵੀ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.